ਮੇਰਾ ਨਾਮ ਇਸਮਾਇਰਾ ਹੈ। ਮੈਂ ਯੂਕੇਜੀ ਕਲਾਸ ਵਿੱਚ ਪੜ੍ਹਦੀ ਹਾਂ। ਮੈਂ ਫਰੀਦਕੋਟ ਤੋਂ ਆਈ ਹਾਂ। ਮੇਰੀ ਉਮਰ ਹੈ ਪੰਜ ਸਾਲ। ਆ ਜਾਓ ਨੀ ਆ ਜਾਓ, ਆਪਾਂ ਵੀ ਲੱਗੇ ਐਵੇਂ ਖੜੀ ਖੜੀਆਂ ਲੱਸੀ ਕਰਾਈ ਜਾਣੀ ਆ। ਆਹੋ ਲੱਗੇ ਜੀਜੇ ਕੁੜੀਆਂ ਨੇ ਪਾਇਆ ਬੜਾ ਸ਼ੋਰ, ਵੇਖ ਵੇਖ ਮੁੰਡਿਆਂ ਨੂੰ ਚੜੀ ਜਾਵੇ ਲੋਰ। ਲੱਗ ਜੀਜੇ ਕੁੜੀਆਂ ਨੇ ਪਾਇਆ ਬੜਾ ਸ਼ੋਰ, ਵੇਖ ਵੇਖ ਮੁੰਡਿਆਂ ਨੂੰ ਚੜੀ ਜਾਵੇ ਲੋਰ। ਮੈਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਮੈਨੂੰ ਇਸ ਸਟੇਜ 'ਤੇ ਮੌਕਾ ਦਿੱਤਾ ਹੈ।
ਅ, ਕਹਿੰਦੇ ਨੇ ਕਿ ਜਿਨ੍ਹਾਂ ਨੇ ਮੰਜ਼ਿਲਾਂ ਫਤਿਹ ਕਰਨੀਆਂ ਹੁੰਦੀਆਂ ਨੇ, ਉਹ ਬਚਪਨ ਤੋਂ ਹੀ ਕੁਝ ਵੱਖਰਾ ਕਰਨ ਦਾ ਸ਼ੌਕ ਰੱਖਦੇ ਨੇ। ਇਸ ਵਕਤ ਤੁਹਾਨੂੰ ਅਸੀਂ ਇੱਕ ਅਜਿਹੇ ਬੱਚੇ ਦਿਖਾਉਣ ਜਾ ਰਹੇ ਹਾਂ। ਸਭ ਤੋਂ ਪਹਿਲੇ ਟਰੋਫੀ ਦੇਖੋਗੇ ਇਸ ਬੱਚੇ ਦੀ, ਖੁਦ ਨਾਲੋਂ ਡਬਲ ਵੱਡੀ ਟਰੋਫੀ ਜਿੱਤ ਕੇ ਲੈ ਕੇ ਆਈ ਹੈ। ਇਹ ਬੱਚੀ ਅਸਮਾਇਰਾ ਫਰੀਦਕੋਟ ਦੀ ਰਹਿਣ ਵਾਲੀ ਹੈ ਅਤੇ ਨੈਸ਼ਨਲ ਵਿੱਚ ਇਸ ਬੱਚੀ ਨੇ ਗਿੱਧੇ ਵਿੱਚ ਪਰਫਾਰਮ ਕਰਕੇ ayodhya ਵਿੱਚ ਗੋਲਡ ਮੈਡਲ ਹਾਸਿਲ ਕੀਤਾ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਬੇਹੱਦ ਖੂਬਸੂਰਤ ਬੱਚੀ ਹੈ, ਛੋਟੀ ਜਿਹੀ ਪਿਆਰੀ ਜੀ। ਅਤੇ ਅ, ਗੱਲਬਾਤ ਇਸ ਦੇ ਨਾਲ ਕਰਾਂਗੇ। ਅ, ਬੇਟਾ, ਕੀ ਨਾਮ ਹੈ?
ਸਮਾਇਰਾ।
ਅੱਛਾ ਸਮਾਇਰਾ, ਕਿੰਨੀ ਏਜ ਹੋ ਗਈ ਤੁਹਾਡੀ?
Five years.
Five years. ਅੱਛਾ, ਤੇ ਗਿੱਧਾ ਪੂਰਾ ਵਧੀਆ ਪਾਉਂਦੇ ਹੋ?
ਯੈਸ।
ਸਿੱਖਦੇ ਹੁੰਦੇ ਹੋ?
ਹਾਂ।
ਅੱਛਾ, ਸਾਨੂੰ ਸੁਣਾਓਗੇ ਬੋਲੀਆਂ? ਸੁਣਾ ਦਿਓ।
ਆ ਜਾਓ ਨੀ ਆ ਜਾਓ, ਆਪਾਂ ਵੀ ਲੱਗੇ ਐਵੇਂ ਖੜੀ ਖੜੀਆਂ ਲੱਸੀ ਕਰਾਈ ਜਾਣੀਆਂ। ਆਹੋ ਲੱਗੇ ਦੂਜੇ ਕੁੜੀਆਂ ਨੇ ਪਾਇਆ ਬੜਾ ਸ਼ੋਰ, ਵੇਖ ਵੇਖ ਮੁੰਡਿਆਂ ਨੂੰ ਚੜੀ ਜਾਵੇ ਲੋਰ। ਲੱਗੇ ਦੂਜੀ ਕੁੜੀਆਂ ਨੇ ਪਾਇਆ ਬੜਾ ਸ਼ੋਰ, ਵੇਖ ਵੇਖ ਮੁੰਡਿਆਂ ਨੂੰ ਚੜੀ ਜਾਵੇ ਲੋਰ।
ਹੋਰ ਵੀ ਸੁਣਾਓਗੇ? ਇੱਕ ਹੋਰ ਸੁਣਾ ਦਿਓ।
ਪੈਂਦਾ ਸ਼ੂਨੇ ਗਾਂਦਾ ਹੈ ਨੀ, ਪੈਂਦਾ ਸ਼ੂਨੇ ਗਾਂਦਾ, ਪੈਂਦਾ ਸ਼ੂਨੇ ਗਾਤਾ ਹੈ ਨੀ, ਪੈਂਦਾ ਸ਼ੂਨੇ ਗਾਤਾ। ਜਦੋਂ ਗਿੱਧੇ ਵਿੱਚ ਪਾ ਕੇ ਮੈਂ ਪੰਜੇਬ ਨੱਚਦੀ, ਜੱਦੀ ਉੱਚੀ ਲੰਬੀ ਹੋਏ, ਜੱਦੀ ਉੱਚੀ ਲੰਬੀ ਗਿੱਧੇ ਵਿੱਚ ਬੜਾ ਜੱਚਦੀ। ਜੱਦੀ ਉੱਚੀ ਲੰਬੀ ਹੋਏ, ਜੱਦੀ ਉੱਚੀ ਲੰਬੀ ਗਿੱਧੇ ਵਿੱਚ ਬੜਾ ਜੱਚਦੀ, ਜੱਦੀ ਉੱਚੀ ਲੰਬੀ ਹੋਏ।
ਅੱਛਾ, ਨੱਚਦੇ ਨੱਚਦੇ ਬੋਲੀ ਪਾ ਲੈਂਦੇ ਹੋ? ਨੱਚਦੇ ਨੱਚਦੇ ਪਾਣੀ ਪਾ ਲੈਂਦੇ ਹੋ? ਉਹ ਕਿਹੜੀ ਪਾਉਂਦੇ ਹੁੰਦੇ ਹੋ?
ਗਿੱਧਾ।
ਗਿੱਧਾ ਪਾਉਂਦੇ ਹੋ? ਅਹ ਗਿੱਧੇ ਦੀ ਬੋਲੀ ਆਉਂਦੀ ਤੁਹਾਨੂੰ?
ਨਹੀਂ।
ਨਹੀਂ ਆਉਂਦੀ? ਅੱਛਾ, ਗਿੱਧਾ ਪਾਉਂਦੇ ਹੋ ਤੁਸੀਂ, ਹੈਂ। ਅੱਛਾ, ਤੇ ਫਿਰ ਕਿਵੇਂ ਲੱਗਦਾ ਹੈ ਡਾਂਸ ਕਰਕੇ ਸਟੇਜ 'ਤੇ?
ਅੱਛਾ।
ਅੱਛਾ ਲੱਗਦਾ। ਅੱਛਾ, ਵੱਡਾ ਹੋ ਕੇ ਕੀ ਬਣਨਾ?
ਡਾਂਸ।
ਡਾਂਸਰ ਬਣਨਾ ਹੈ। ਅੱਛਾ, ਤੇ ਤੁਹਾਡੇ ਫਰੈਂਡਸ ਕਿਹੜੇ ਕਿਹੜੇ ਨੇ ਫਿਰ ਜਿਹੜੇ ਤੁਹਾਡੇ ਨਾਲ ਡਾਂਸ ਕਰਦੇ?
ਕੋਈ ਨਹੀਂ ਹੈ, ਇਕੱਲੇ ਕਰਦੇ ਹੋ? ਠੀਕ ਹੈ। ਤਾਂ ਬਿਲਕੁਲ ਇਹ ਸਮਾਇਰਾ ਹੈ, ਵੇਖ ਸਕਦੇ ਹੋ ਤੁਸੀਂ ਤਸਵੀਰ, ਬੱਚੀ ਹੈਗੀ ਹੈ, ਹਾਲਾਂਕਿ ਪੰਜ ਸਾਲ ਦੀ ਉਮਰ ਹੈ, ਪਰ ਹੌਸਲਾ ਜਿਹੜਾ ਹੈਗਾ ਵੱਡੇ ਵੱਡਿਆਂ ਨੂੰ ਮਾਤ ਪਾਉਂਦਾ ਹੈ। ਤਾਂ ਇਹਨਾਂ ਦੇ ਮਦਰ ਸਾਡੇ ਨਾਲ ਮੌਜੂਦ ਨੇ। ਬੜੀ ਵਧੀਆ ਤੁਹਾਡੀ ਬੱਚੀ ਹੈਗੀ ਹੈ, ਗੋਲਡ ਮੈਡਲ ਲੈ ਕੇ ਆਈ ਹੈ।
ਹਾਂਜੀ ਸਰ, ਮੈਨੂੰ ਬਹੁਤ ਵਧੀਆ ਲੱਗਦਾ ਮੇਰੀ ਬੱਚੀ। ਪਹਿਲਾਂ ਮੈਨੂੰ ਇਹਦਾ ਟੈਲੈਂਟ ਪਤਾ ਨਹੀਂ ਸੀ। ਹੌਲੀ ਹੌਲੀ ਮੇਰੀ ਬੱਚੀ ਨੇ ਮੈਨੂੰ ਦੱਸਣਾ ਸ਼ੁਰੂ ਕੀਤਾ, ਕਹਿੰਦੀ ਮੰਮਾ ਮੈਨੂੰ ਡਾਂਸ 'ਤੇ ਲਗਾਓ। ਅਤੇ ਜਦੋਂ ਛੁੱਟੀਆਂ ਹੁੰਦੀਆਂ ਨੇ, ਚਲੋ ਮੈਨੂੰ ਡਾਂਸ 'ਤੇ ਲਗਾਇਆ। ਹੌਲੀ ਹੌਲੀ ਮੈਨੂੰ ਇਹਦੇ ਹੁਨਰ ਦਾ ਪਤਾ ਲੱਗਿਆ। ਫਿਰ ਮੈਂ ਸੋਚਿਆ ਕਿ ਅੱਜ ਦਾ ਜੋ ਦੌਰ ਚੱਲ ਰਿਹਾ, ਆਪ ਇਸ ਦੌਰ ਦੇ ਵਿੱਚ ਆਪਾਂ ਨੂੰ ਕੁੜੀਆਂ ਨੂੰ ਹਰ ਮਤਲਬ ਕਿ ਖੇਤਰ ਦੇ ਵਿੱਚ ਅੱਗੇ ਹੋਣਾ ਚਾਹੀਦਾ। ਫਿਰ ਮੈਂ ਆਪਦੀ ਗੁੜੀਆ ਗੁੜੀਆ ਦੇ ਟੈਲੈਂਟ ਨੂੰ ਪਛਾਣ ਕੇ ਮੈਂ ਇਹਦੇ ਪਿੱਛੇ ਬੜੀ ਮਿਹਨਤ ਕਰ ਰਹੀ ਹਾਂ। ਇਹਨੂੰ ਹਰ ਥਾਂ 'ਤੇ ਮੈਂ ਲੈ ਕੇ ਜਾਂਦੀ ਹਾਂ, ਜਿੱਥੇ ਵੀ ਕੋਈ ਇਵੈਂਟ ਔਰਗਨਾਈਜ਼ ਕਰਵਾਉਂਦੀ ਆ, ਮੈਨੂੰ ਇਹ ਹੁੰਦਾ ਵੀ ਮੈਂ ਆਪਦੀ ਸਮਾਇਰਾ ਨੂੰ ਪਿੱਛੇ ਨਾ ਰਹਿਣ ਦੇਵਾਂ, ਇਹਨੂੰ ਹਰ ਇਵੈਂਟ 'ਚ ਮੈਂ ਲੈ ਕੇ ਜਾਵਾਂ। ਜਿਵੇਂ ਵੀ ਹੁੰਦਾ ਮੈਂ ਇਹਨੂੰ ਆਪਣੇ ਨਾਲ ਲੈ ਕੇ ਜਾਂਦੀ ਹਾਂ ਹਰ ਇਵੈਂਟ ਦੇ ਵਿੱਚ। ਇਹ ਵੀ ਬਹੁਤ ਮਿਹਨਤ ਕਰਦੀ ਹੈ। ਇਹ ਔਨਲਾਈਨ ਕਲਾਸਿਸ ਵੀ ਲੈਂਦੀ ਹੈ ਜਲੰਧਰ ਤੋਂ, Body and Soul Dance Academy ਤੋਂ। ਇਹ ਸ਼ਾਲੂ dance classical dance academy Faridkot ਤੋਂ ਵੀ ਕਲਾਸਿਸ ਲੈਂਦੀ ਹੈ। ਦੋਨਾਂ ਮੈਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੇਰੀ ਲੜਕੀ ਨੂੰ ਅੱਜ ਇਸ ਮੁਕਾਮ 'ਤੇ ਪਹੁੰਚਾਇਆ।
ਅੱਛਾ, ਹੁਣ ਜਿਹੜਾ ਗੋਲਡ ਮੈਡਲ ਲੈ ਕੇ ਆਈ ਹੈ ਨੈਸ਼ਨਲ ਵਿੱਚੋਂ, ਇਹ ਕਿੱਥੇ competition ਹੋਇਆ ਸੀ, ਕਿਵੇਂ ਗਏ, ਕਿਵੇਂ ਰਿਹਾ ਸਰ?
ਹਾਂਜੀ ਸਰ, ਇਹ ਹੋਇਆ ਸੀ ਯੂਪੀ ਵਿੱਚ, ayodhya ਵਿੱਚ ਹੋਇਆ ਸੀਗਾ। ਪਹਿਲਾਂ ਤਾਂ ਇਹੀ ਸੀਗਾ ਕਿ ਅਸੀਂ ਦੋਨੇ ਜਣੀਆਂ ਕਿਵੇਂ ਜਾਵਾਂਗੇ। ਫਿਰ ਚਲੋ ਸਾਨੂੰ ਇਹਦੇ ਪਾਪਾ ਨੇ ਹੌਸਲਾ ਦਿੱਤਾ, ਕਹਿੰਦੇ ਨਹੀਂ ਨਹੀਂ, ਜੇ ਤੁਸੀਂ ਇਸ ਫੀਲਡ 'ਚ ਆਏ ਹੋਗੇ ਤਾਂ ਇਸ ਫੀਲਡ 'ਚ ਤੁਸੀਂ ਅੱਗੇ ਜਾਣਾ ਹੀ ਜਾਣਾ ਹੈਗਾ। ਅਤੇ ਫਿਰ ਅਸੀਂ ਟ੍ਰੇਨ ਦੇ ਵਿੱਚ ਹੀ ਗਏ ਹਾਂ, ਟ੍ਰੇਨ ਦੇ ਵਿੱਚ ਹੀ ਆਏ ਹਾਂ, ਸਾਰਾ ਕੁਛ ਮੈਨੇਜ ਕੀਤਾ। ਬਾਕੀ ਚਲੋ ਰੱਬ ਸਾਡੇ ਨਾਲ ਹੈ, ਹੈ ਨਾ? ਰੱਬ ਤੋਂ ਬਿਨਾਂ ਤਾਂ ਆਪਾਂ ਕੁਛ ਵੀ ਨਹੀਂ ਕਰ ਸਕਦੇ ਹੈਗੇ ਅਤੇ ਰੱਬ ਹਮੇਸ਼ਾ ਸਾਡੇ ਨਾਲ ਹੈ। ਜੋ ਅਸੀਂ ਚਾਹੁੰਦੇ ਹਾਂ, ਰੱਬ ਨੇ ਸਾਨੂੰ ਅੱਜ ਤੱਕ ਦਿੱਤਾ ਹੀ ਹੈ। ਜਦੋਂ ਗੁੜੀਆ ਹੋਣ ਵਾਲੀ ਸੀ, ਸਾਰੇ ਕਹਿੰਦੇ ਸੀ ਮੁੰਡਾ ਹੋਵੇ, ਮੁੰਡਾ ਹੋਵੇ। ਮੈਨੂੰ ਮੈਨੂੰ ਇਹ ਸੀਗਾ ਨਹੀਂ, ਮੇਰੀ ਗੁੜੀਆ ਹੀ ਹੋਵੇ। ਅੱਜ ਉਸ ਗੁੜੀਆ ਨੇ ਹੀ ਸਾਡੇ ਆਪਣੇ ਮਾਂ ਪਿਓ ਦਾ ਨਾਮ ਬਹੁਤ ਦੂਰ ਦੂਰ ਤੱਕ ਰੋਸ਼ਨ ਕੀਤਾ। ਕੋਈ ਇਹਨੂੰ ਘੜੇ ਵਾਲੀ ਦੇ ਨਾਮ ਤੋਂ ਜਾਣਦਾ, ਕੋਈ ਇਹਨੂੰ ਬਾਲਟੀ ਵਾਲੀ ਦੇ ਨਾਮ ਤੋਂ ਜਾਣਦਾ। ਸਾਰੇ ਹਰ ਮਤਲਬ ਕਿ ਜਲੰਧਰ ਹੋ ਗਿਆ, ਲੁਧਿਆਣਾ ਹੋ ਗਿਆ, ਬਠਿੰਡਾ, ਹਰ ਜਗ੍ਹਾ 'ਤੇ ਇਹਨੇ ਆਪਦੀ ਵੱਖਰੀ ਵੱਖਰੀ ਪਹਿਚਾਣ ਬਣਾਈ ਹੈ ਅਲੱਗ ਅਲੱਗ ਪ੍ਰੋਪਸ ਨੂੰ ਯੂਜ਼ ਕਰਕੇ।
ਬੜਾ ਟਿਪੀਕਲ ਡਾਂਸ ਕਰਦੀ ਜੋ ਜੀ ਪੰਜਾਬੀ ਸ਼ਾਇਦ ਅੱਜ ਕੱਲ੍ਹ ਦੀ ਮੁਟਿਆਰਾਂ ਨਹੀਂ ਕਰਦੇ, ਜੋ ਛੋਟੇ ਜਿਹੇ ਬੱਚੇ ਕਰਦੇ।
ਹਾਂਜੀ, ਅਸੀਂ ਇਹ ਚਾਹੁੰਦੇ ਹਾਂ ਕਿ ਬਸ ਇਹ ਪੰਜਾਬ ਪੰਜਾਬੀ ਕਲਚਰ ਨੂੰ ਹੀ ਪ੍ਰਮੋਟ ਕਰੇ। ਅਸੀਂ ਆਪਦੀ ਬੱਚੀ ਨੂੰ ਸਿਰਫ ਪੰਜਾਬ ਦੀ ਮਿੱਟੀ ਨਾਲ ਹੀ ਜੋੜ ਕੇ ਰੱਖਣਾ ਚਾਹੁੰਦੇ ਹਾਂ, ਹੋਰ ਕਿਸੇ ਕਲਚਰ ਵੱਲ ਅਸੀਂ ਇਹਨੂੰ ਲੈ ਕੇ ਨਹੀਂ ਜਾਣਾ ਚਾਹੁੰਦੇ। ਸਿਰਫ ਸਾਨੂੰ ਇਹ ਹੈ ਕਿ ਇਹ ਹਰ ਪੰਜਾਬ ਨਾਲ ਚੰਗੀ ਤਰ੍ਹਾਂ ਆਪਦੀ ਮਿੱਟੀ ਤੋਂ ਜੁੜੀ ਰਹੇ ਅਤੇ ਸਾਡੀ ਬੱਚੀ ਇਹੀ ਚਾਹੁੰਦੀ ਹੈ ਕਿ ਮੈਂ ਪੰਜਾਬੀ ਕਲਚਰ ਨੂੰ ਹੀ ਪ੍ਰਮੋਟ ਕਰਾਂ।
ਠੀਕ ਹੈ, ਹੁਣ ਅਗਲੀ ਤਿਆਰੀ ਕਿਸ ਤਰੀਕੇ ਦੀ ਹੈ, ਅਗਲਾ ਕਿੱਥੇ competition ਲੜਨ ਜਾਣਾ?
ਅੱਗੇ ਇਹਦਾ ਅੱਠ ਸਤੰਬਰ ਨੂੰ ਹੈਗਾ ਲੁਧਿਆਣੇ ਡਿਸਟ੍ਰਿਕਟ ਲੈਵਲ 'ਤੇ, ਬਸ ਉਹਦੀ ਹੁਣ ਤਿਆਰੀ ਚੱਲ ਰਹੀ ਹੈ। ਉਸ ਤੋਂ ਬਾਅਦ ਛੱਬੀ ਤਰੀਕ ਨੂੰ ਹੈਗਾ ਸ਼ਿਮਲਾ, ਉਹ ਹੈਗਾ ਨੈਸ਼ਨਲ ਲੈਵਲ 'ਤੇ। ਫਿਰ ਅੰਬਾਲੇ ਹੋਣਾ ਗਾ ਅਤੇ ਬਸ ਐਵੇਂ ਅੱਗੇ ਅੱਗੇ ਚੱਲਦੇ ਜਾਵਾਂਗੇ, ਮਿਹਨਤ ਕਰਦੇ ਜਾਵਾਂਗੇ, ਜਿੱਤ ਕੇ ਆਵਾਂਗੇ।
ਠੀਕ ਹੈ, ਇੰਟਰਨੈਸ਼ਨਲ ਦੀ ਤਿਆਰੀ ਵੀ ਕਰ ਰਹੇ ਹੋ ਫਿਰ?
ਹਾਂਜੀ ਹਾਂਜੀ, ਜਦੋਂ ਇਹ ਨੈਸ਼ਨਲ ਦੇ ਵਿੱਚ ਵਿਨਰ ਹੋਈ ਹੈ, ਉਸ ਤੋਂ ਬਾਅਦ ਇਹ ਇੰਟਰਨੈਸ਼ਨਲ ਇਹਦੀ ਸਿਲੈਕਸ਼ਨ ਹੋਈ ਹੈ। ਇਹਨੇ ਨੇਪਾਲ ਜਾਣਾ ਇੰਟਰਨੈਸ਼ਨਲ ਲਈ, ਬਟ ਉਹਦੀ ਹਜੇ ਡੇਟ ਨਹੀਂ ਫਾਈਨਲ ਹੋਈ ਹੈਗੀ।
ਠੀਕ ਹੈ, ਤਾਂ ਬਿਲਕੁਲ ਸਮਾਇਰਾ ਵੇਖ ਸਕਦੇ ਹੋ, ਬੜੀ ਪਿਆਰੀ ਬੱਚੀ ਹੈ, ਤਾਂ ਬਿਲਕੁਲ ਬੇਹੱਦ ਖੂਬਸੂਰਤ ਬੱਚੀ ਹੈ ਤੇ ਇਹਦਾ ਟੈਲੈਂਟ ਜਿਹੜਾ ਹੈਗਾ, ਤੁਸੀਂ ਵੇਖ ਕੇ ਅ, ਹੈਰਾਨ ਹੋਵੋਗੇ। ਪੰਜ ਸਾਲ ਦੀ ਬੱਚੀ ਹੈ, ਇੰਟਰਨੈਸ਼ਨਲ ਸਿਲੈਕਸ਼ਨ ਹੋ ਚੁੱਕੀ ਹੈ, ਇੰਟਰਨੈਸ਼ਨਲ ਨੇ ਡਾਂਸ competition ਵਿੱਚ ਪਹੁੰਚਣਾ ਹੈ। ਤਾਂ ਤਸਵੀਰ ਇਹ ਵੱਖਰੀ ਹੈਗੀ ਹੈ, ਕਿਉਂਕਿ ਪੰਜ ਸਾਲ ਵਿੱਚ ਇਸ ਤਰੀਕੇ ਨਾਲ, ਟਿਪੀਕਲੀ ਤਰੀਕੇ ਨਾਲ ਡਾਂਸ ਕਰਨਾ, ਪਰਫਾਰਮ ਕਰਨਾ ਆਪਣੇ ਆਪ ਵਿੱਚ ਇੱਕ ਵੱਡੀ ਗੱਲ ਹੈ। ਤਾਂ ਫਿਲਹਾਲ ਸਾਡੀ ਟੀਮ ਵੱਲੋਂ ਵੀ ਸਮਾਇਰਾ ਨੂੰ ਸੁਨਹਿਰੀ ਭਵਿੱਖ ਦੀਆਂ ਅ, ਸ਼ੁਭ ਕਾਮਨਾਵਾਂ ਨੇ। ਤਾਂ ਵੇਖਦੇ ਹਾਂ ਅ, ਜੋ ਹੁਣ ਅਗਲੀ ਇੰਟਰਨੈਸ਼ਨਲ ਦੀ ਤਿਆਰੀ ਹੈਗੀ ਹੈ, ਉਸ ਵਿੱਚ ਸਮਾਇਰਾ ਕਿਸ ਤਰੀਕੇ ਦਾ ਕਮਾਲ ਵਿਖਾਉਂਦੀ ਹੈ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।